27,000 ਨੂੰ
ਕੱਲੀ ਕੱਲੀ। ਤੇਰਾ ਦਿਮਾਗ ਹੱਲ ਗਿਆ। ਉਹ ਬੌਲੇ ਨੇ ਪੂਰੀਆਂ 20 ਨੂੰ ਦਿੰਨੇ।
ਇਹ ਰਾਜੂ
ਫਿਰ ਚੱਲੀਏ ਬਾਈ, ਪਤਾ ਲੋੜ ਹੀ ਨਹੀਂ।
ਪੱਕੇ ਰੁਪਈਏ ਲਾਇਆ ਯਾਰ।
ਪੱਕੇ ਲਾਏ ਨੇ। 20,000 ਨੂੰ ਪਾਉਨੇ, 60,000 ਗਿਣ ਕੇ ਦੇ ਦਿੰਦੇ ਆ।
ਨਹੀਂ ਬਾਈ, ਨਹੀਂ ਨਹੀਂ।
ਹੈ
ਓਏ ਗੁਰੂ, ਮੈਂ ਤੈਨੂੰ ਕਹਿ ਤੀ ਪੰਚਾਇਤ ਭਰੀ ਤੇ ਜੇ ਆਹ ਭਾ ਬੱਕਰੀਆਂ ਦੇ ਤਾਂ ਸਾਰੀ ਮੰਡੀ ਚਾਰ।
ਮੈਂ ਕਿਹਾ ਔਰਾ ਘਰ ਉਲਟਾ ਕੇ ਮਾਰ ਦੂੰਗਾ ਤੈਨੂੰ ਇੱਥੇ। ਆ ਵੀ ਦੋ ਬੱਚੇ ਨੇ ਥੱਲੇ।
ਹਾਂ, ਦੋ ਦੋ ਦੋ
ਦੰਦ ਦਿਖਾਈ ਇਹਦੇ ਕਿਵੇਂ?
ਪੱਠਾ ਜੀ।
ਖੜ ਜਾ। ਤੁਸੀਂ ਤਾਂ ਵੀਡੀਓ ਵਾਲੇ ਆਲੇ ਦੁਆਲੇ ਜੇ ਖਿੰਡ ਗਏ ਯਾਰ।
ਆ ਵੇਖੋ ਜੀ,
ਇੱਧਰ ਆ ਜਾਓ ਤੁਸੀਂ ਬੱਬੂ, ਸਾਹਮਣੇ ਆਓ। ਦੰਦ ਦਿਖਾ ਬਾਈ ਨੂੰ।
ਆ ਵੇਖੋ ਜੀ, ਪੱਠਾ ਜੀ।
ਇਹਦਾ ਇਹਦੇ ਵੀ ਦਿਖਾ ਗੁਆਰੂਆ ਨਾਤੀਆ।
ਕਰੀ ਕਰੀ ਲੈ ਆਵੇ ਜਮਾ ਫਿਰ।
ਇੱਧਰ ਦੇਖ ਲੈ, ਆ ਸੂਈ ਹੋਈ ਹੈ, ਆ ਸੂਈ।
ਇਹਦੇ ਦੇਖ, ਆ ਪੱਠ ਦੇ, ਇਹਦੇ ਮਗਰ ਦੋ ਬੱਚੇ ਆ, ਇਹਦੇ ਮਗਰ ਦੋ ਬੱਚੇ ਆ, ਇਹਦੇ ਮਗਰ ਦੋ ਬੱਚੇ ਆ। ਸੂਣ ਵਾਲੀ ਛੇ ਬੱਚੇ ਆ ਸਰ, ਛੇ ਬੱਚੇ ਆ ਜੀ।
ਛੇ ਬੱਚੇ ਨੇ, ਉਹਦੇ ਵੀ ਦੰਦ ਦਿਖਾ।
ਆ ਫੜ,
ਖੜ ਜਾ
ਛੇ ਬੱਚੇ ਆ ਜੀ, ਡਾਰ ਬੱਚੇ ਆ, ਸੋਹਣੇ ਬੱਚੇ।
ਬਾਈ, ਕਿਹੜੇ ਪਿੰਡ ਤੋਂ ਆਏ ਹੋ ਤੁਸੀਂ?
ਫਤਿਹਾਬਾਦ ਤੋਂ।
ਐਲਣਾ ਜਲਕੀ ਦੇ ਫਤਿਹਾਬਾਦ, ਰਤੀਆ, ਬੜੋਪਲ, ਐਰਮਾ।
ਹਾਂਜੀ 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 ਹਾਂਜੀ। ਆ ਵੇਖੋ ਜੀ ਮਹਾਰਾਜ। ਹਾਂਜੀ ਹਾਂਜੀ। ਪਾਠਾ ਜੀ ਇਹ ਵੀ।
ਛੇ ਦੰਦ।
ਹਾਂਜੀ,
ਇਹਦੇ ਲਿਓਟੀ ਦਿਖਿਆ ਖੋਲ ਕੇ, ਸਾਰੀਆਂ ਗੱਲਾਂ ਦਿਖਿਆ ਅਗਲੇ ਨੂੰ ਪਹਿਲਾਂ। ਪੈਸੇ ਲਾਉਣੇ ਨੇ ਅਗਲੇ ਨੇ।
ਇਹਦੇ ਮਾਰ ਦੋ ਬੱਚੇ ਆ ਜੀ, ਦੇਖੋ ਜੀ ਰਾਜੂ ਜੀ।
ਸਾਨੂੰ ਐਡੀ ਦਲਾਲੀ ਦਾ ਲਾਲਚ ਨਹੀਂ, ਸਾਡਾ ਗਾਹਕ ਅੱਗੇ ਨੂੰ ਬਣੇ। ਕਿਉਂ ਜੀ?
ਲੋ ਜੀ ਲੋ।
ਜਾਂ ਤੇਰਾ ਫਾਇਦਾ ਕਰਾਵਾਂਗੇ, 2 ਰੁਪਏ ਸਾਨੂੰ ਆਪੇ ਦੇ ਜਾਏਗਾ ਤੂੰ ਖੁਸ਼ ਹੋ ਕੇ। ਨਾ ਨਾ, ਇਹੋ ਜਿਹੇ ਗਾਂਦੇ ਆਪਣੇ ਦਾ ਰੰਗ ਲੱਗੇ ਮਹਾਰਾਜ ਦੇ ਘਰੋਂ।
ਇਹ ਥੋੜਾ
ਬਈ ਡਿਊਟੀਆਂ ਦਿਖਾਓ ਖੋਲ ਕੇ, ਧਾਰਾਂ ਤੂਰਾਂ ਮਾਰੋ।
ਦੇਖਦੇ ਬਾਈ। ਲਓ ਜੀ,
ਐ ਤਾਂ ਲੋਟ ਹੈ ਬੱਕਰੀ। ਉਹਦਾ ਵੀ ਦਿਖਾ, ਇਹਦੀਆਂ ਧਾਰਾਂ ਤਾਂ ਮਾਰਦੇ ਬਣੀ ਇੱਕ ਮੈਂ ਮਾਰਾਂ ਸਮਾਰ ਕੇ ਨਾਲ ਦੇ ਨਾਟੀ ਨੂੰ।
ਉਹ ਦਿਖਾਤਾ ਜੀ। ਲਓ ਜੀ ਲਓ ਮਹਾਰਾਜ, ਵੇਖੋ ਜੀ। ਬਸ ਬਸ।
ਉਹਦਾ ਵੀ ਖੋਲ। ਤੂੰ ਛੱਡ ਦਿਓ, ਪਾ ਦੀ ਝੋਲਾ ਗੁਆਰੂਆ।
ਆ ਲਓ ਜੀ।
ਇਹ ਦੇਖਾ, ਖੜ ਜਾ। ਉਹ ਥਣ ਕਿਵੇਂ?
ਉਹ ਪਕਾ ਅੱਧ ਘੱਟ ਚੁੰਗਾ, ਕੋਈ ਚੁੱਕਣ ਨੁਕਸ ਰੁਪਈਏ ਦਾ।
ਇਹਨੂੰ ਰਹਿਣ ਦੇ ਨਾ, ਮੇਰੇ ਜਾਂ ਮਨ ਨੂੰ ਨਾ ਲੱਗੇ।
ਚੱਲ ਰਹਿਣ ਦੇ।
ਗਲਤ ਕੰਮ ਨਹੀਂ ਕਰਾਉਣਾ। ਐਡੀ ਦੂਰੋਂ ਅਣਜਾਣ ਬੰਦੇ ਨੇ, ਉਹਨਾਂ ਨੂੰ ਕੀ ਪਤਾ ਇਹਨਾਂ ਗੱਲਾਂ ਬਾਰੇ। ਕਿਉਂ ਬੱਬੂ? ਆ ਦੂਈ ਦੇ ਦਿਖਾ, ਡੱਬੀ ਦੇ। ਰੱਖ ਲੈ ਇਹਨੂੰ ਤੇਰੀ ਨੂੰ। ਜਿਹੜੀ ਮੇਰੇ ਮਨ ਨੂੰ ਚੰਗੀ ਲੱਗੀ ਉਹ ਅਗਲੇ ਨੂੰ ਦਿਖਾਵਾਂਗੇ।
ਹਾਂ ਫੜ।
ਹੈਲੋ, ਹਾਂ ਬਾਈ।
ਬੱਚੇ।
ਬਾਈ ਸਤਿ ਸ੍ਰੀ ਅਕਾਲ। 2 ਮਿੰਟ ਜੇ ਬਾਈ ਖੜ ਜੇ, ਮੈਂ ਮਰ ਜਾ ਹੱਥ ਨੇ ਗੱਲ ਕਰ ਲਈ ਟਕਿਆਈ ਨਾਲ।
ਆ ਲਓ ਜੀ ਰਾਜੂ ਜੀ, ਝਾਈਆਂ ਬੱਕਰੀਆਂ ਵੇਖੋ।
ਖੜ ਜਾ, ਖੜ ਜਾ, ਖੜ ਜਾ।
ਓਕੇ ਆ ਜਮਾ ਇਹਦਾ।
ਹਾਂ ਹਾਂ ਹਾਂ
ਵੇਖ ਅੰਦਰ ਪਿੱਛੋਂ ਵੇਖ, ਮੈਂ ਨਹੀਂ ਵੇਖ, ਤੂੰ ਕਰ ਚੈੱਕ। ਨਹੀਂ, ਤੁਸੀਂ ਕਰੋ ਚੈੱਕ, ਮੈਂ ਤਾਂ ਸੌ ਕੁਛ ਆਖੂੰਗਾ। ਕਾਲੂ ਓਏ,
ਬਾਈ ਤੁੰਗ ਵਾਲੀ ਆ ਜੀ ਪੋ ਵਾਸਤੇ।
ਓ ਮੇਵਣੇ ਕੱਢ ਕੇ ਲਿਆ, ਵਿਖਾ ਬਾਈ ਉਹਨੂੰ।
ਤੁੰਗ ਵਾਲੀ,
ਸਾਰੇ ਮੇਵਣੇ ਕੱਢ ਕੇ ਲਿਆ ਤੈਨੇ।
ਤੁੰਗ ਵਾਲੀ ਆ ਜਾ। ਮੈਂ ਆਪਾਂ ਗੱਡੀਆਂ ਗੱਡੀਆਂ ਖੜੀਆਂ ਨੇ, ਆ ਜਾ।
ਚਾਰੇ ਮੇਮਣੇ ਚੱਕ ਲਿਆ।
ਨਾ ਉਧਰ ਨਹੀਂ ਮਿਲਣਾ ਵੀਰੇ।
ਮੇਮਣੇ
ਬੱਬੂ ਨੂੰ ਸੱਦਾ।
ਹਾਂ, ਮੰਡੀ ਚੋਂ ਮਿਲ ਜੂ। ਇਹਦੇ ਬੱਚੇ ਲਾ ਕੇ ਦਿਖਾ ਪਹਿਲਾਂ, ਬੱਚੇ ਲਾ ਕੇ ਦਿਖਾ ਬਈ ਇਹਦੇ।
ਸਾਰੇ ਸਾਰੇ ਲੈ।
ਜੇ ਚੱਲੂਗੀ ਬੱਚੇ ਤਾਂ ਲਵਾਂਗੇ, ਨਹੀਂ ਲੈਂਦੇ ਨਹੀਂ।
ਲੈ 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 ਲੈ, ਕਿਹੜੀ ਦੀ ਹੈ?
ਦੋ ਦੇ ਦੇ ਰਾਜੂ,
ਥੱਲੇ ਲਾ ਬੱਚੇ
ਦੋ ਦੇ ਦੇ। ਆਵੇ
ਤੂੰ, ਚੱਲ ਇਹਦੇ ਦਾ ਚਾਹੇ ਚਾਰ ਨਾ ਯਾਰ, ਜੇ ਚੱਲੂਗੀ ਛੱਡ ਦੇ ਕੰਨ, ਕੰਨ ਛੱਡ ਇਹਦੇ,
ਆ ਵੇਖ, ਛੱਡ ਬੱਕਰੀ।
ਇੱਧਰ ਨਿਗਾਹ ਮਾਰ ਇੱਧਰ।
ਇਹਦੇ ਥੱਲੇ ਲਾ।
ਉਹ ਫੁੱਲ ਪੰਗਾ ਸਾਰੇ ਛਡਾ।
ਓਏ ਇਹਦੇ ਤਾਂ ਇਹ ਲੈਂਦੀ ਐ, ਮੈਨੂੰ ਪਤਾ ਹੈ।
ਹਾਂ, ਇਹ ਇਹਨੂੰ ਪਤਾ ਰਾਜੂ ਨੂੰ।
ਤੜਕੇ ਚੰਗਾ ਕੇ ਦੇਖੇ ਨੇ, ਹੋਰ ਵੀ ਦੇਖ ਗਿਆ।
ਨਹੀਂ, ਆ ਲੈ, ਆ ਦੋ ਤੇ ਇਹਦੇ ਆ।
ਇਹਦੇ ਤਾਂ ਲਾ ਦੇ, ਲਾ ਦੇ, ਚੰਗਾ ਮਰ ਜਾ,
ਬਸ ਪਤਾ ਨਹੀਂ ਲੱਗਾ, ਆਹੀ ਹੋਊਗਾ ਪਤਾ ਕਰ।
ਲਾ ਦੇ ਉਹਨੂੰ ਥੱਲੇ।
ਲਾ ਦੇ ਜੱਟ, ਛੱਡ ਦੇ, ਛੱਡ ਦੇ ਬੱਕਰੀ, ਛੱਡ ਦੇ ਬੱਕਰੀ, ਛੱਡ ਦੇ।
ਐਡੀ ਛੇਤੀ ਕੀ ਸਾਰੇ ਨਿਚੋੜ ਜਾਣਗੇ।
ਓਏ ਤਾਂ ਮਾੜਾ ਮੋਟਾ ਕਰ ਜਾਨੀ ਰਾਜੂ।
ਉਹ ਤਾਂ ਮੈਨੂੰ ਪਤਾ ਹੈ ਡਰਦੀ ਹੈ ਇਸੇ ਦੇ ਨੇ ਤਾਂ।
ਹਾਂ, ਉੱਪਰ ਕਰ ਜਾਂਦੀ ਮਾੜਾ।
ਇਹਦੇ ਚਲਾ ਇਹਦੇ
ਭਾਈ ਬੇਫਿਕਰ ਹੋ ਜਾਓ ਯਾਰ, ਕਿਹੜੀ ਗੱਲ ਕਰ।
ਓਏ ਇਹਦੇ ਤਾਂ ਇਹ ਲੈਂਦੀ ਹੈ, ਮੈਨੂੰ ਪਤਾ, ਉੱਪਰਾ ਕਰਦੀ ਹੈ ਉਰੇ ਮੰਡੀ 'ਚ।
ਹਾਂ,
ਇਹਦੇ ਚਲਾ ਬੱਕਰੀ ਦੇ, ਛੱਡ ਦੇ।
ਮਾੜਾ ਮੋਟਾ ਮੁਸ਼ਕ ਮੰਨ ਜਾਂਦੀ ਆ, ਇਕੱਠੇ ਮੇਮਣੇ ਰਹਿੰਦੇ ਆ ਨਾ। ਹਾਂ, ਆਹ ਦੇਖੋ, ਆਹ ਲਓ ਜੀ ਕਲਾ ਬੇਫਿਕਰ ਐ ਨਹੀਂ ਗੱਲ ਰਾਜੂ।
ਕਿਉਂ ਵੀ ਪਸੰਦ ਹੈ ਇਹ?
ਪਸੰਦ ਹੈ ਜੀ।
ਆਓ ਡੱਬੀ ਪਸੰਦ ਹੈ,
ਛੱਡ ਦੇ, ਫੜਾ ਚਾਰੇ ਫੜਾ। ਉਹ ਲੂਏ ਬੱਚੇ ਯਾਰ, ਤੂੰ ਨਹੀਂ ਰਲਦੇ ਪਏ ਯਾਰ।
ਕੋਈ ਨਹੀਂ ਰਹਿਣ ਦੇ।
ਉਹ ਡੱਬੀ ਕਿਉਂ
ਹੋਰ
ਲੈ ਬਾਈ।
ਨਹੀਂ, ਉਹ ਤਾਂ ਠੀਕ ਹੈ ਬੱਕਰੀ ਯਾਰ।
ਓਏ ਉਹ ਮੇਮਣੇ ਵੇਖ ਯਾਰ।
ਉਹ ਡੱਬੀ ਖਾ ਸੂਈਆਂ ਆ ਤਾਂ ਬੱਚੇ ਉਹਦੇ ਨੇ।
ਹਾਂ, ਦੋ। ਹਾਂਜੀ,
ਆ ਬੱਚੇ ਦੇ ਫੜ ਕੇ ਚੰਗਾ ਦੇ, ਜੇ ਮੁਸਕ ਵੀ ਮੰਨ ਗਈ।
ਸਹੀ ਗੱਲ। ਨਹੀਂ ਵੀ ਫੜ ਕੇ ਚਗਾਊਗੀ ਜੀ।
ਉਹ 15 ਦਿਨਾਂ ਨੂੰ ਸੂਣ ਵਾਲੀ ਹੈ।
ਤਿੰਨਾਂ ਦਾ ਫਿਰ ਉਹਨੂੰ ਵੀ ਲਿਆਉ।
ਇੱਧਰ ਆ ਪੀਤੇ ਪੀਤੇ, ਇੱਧਰ ਆ ਤੂੰ 15।
ਉਰੇ ਲਿਆ ਬਈ, ਤਿੰਨੇ ਲਿਆ। ਕਾ ਬਾਬਾ ਕਿੱਧਰ ਜਾਣਾ ਤੂੰ?
ਚਾਰ
ਕਿੱਥੇ ਭੱਜ ਗਿਆ ਜਾ?
ਕਿੱਥੇ ਹੋ ਰਿਹਾ?
ਆ ਫੜ ਮੇਮਣੇ।
ਹਾਂ, ਕੀ ਕੀ ਮੰਗਦਾ ਬਾਈ?
ਆ ਫੜੀ ਮੇਮਣੇ, ਫੜ ਲਾ ਤੂੰ ਚਾਰੇ।
ਓ ਬਾਈ
ਹਾਂਜੀ,
ਚਾਰੇ ਫੜ ਲਾ।
ਮੁੱਲ ਕਰੀ ਵੇਚਣ ਵਾਲਾ, ਭਕਾਈ ਨਾ ਕਰੀ, ਚਟਪਟ ਦਾ ਸੌਦਾ ਏ।
ਵੇਚਣ ਵਾਲਾ ਵੇਚ।
ਉਹ ਫੜ ਲਾ ਮੇਮਣੇ ਚਲਾ।
ਬੱਚੇ ਵੇਖ ਲਾ, ਬੱਕਰੀਆਂ ਵੇਖ ਲਾ।
ਬੱਕਰੀਆਂ 40 ਦਵਾਉਣੀਆਂ ਨੇ, ਹੱਥਾਂ ਦੀ ਦੋ ਪਾਲਟੀਆਂ ਨੇ ਮਿਲੇ।
ਮੈਨੂੰ ਕੋਈ ਨਹੀਂ ਐ ਤਾਂ ਕੋਈ ਗੱਲ, ਬੱਕਰੀ ਤੂੰ 27,000 ਨੂੰ ਪੈ
ਮਿੰਟ ਮਾਰਾ ਕੱਲੀ ਕੱਲੀ, ਤੇਰਾ ਦਿਮਾਗ ਹੱਲ ਗਿਆ। ਉਹ ਬੌਲੇ ਨੇ ਬੰਦੇ।
ਤੇ ਰਾਜੂ ਪੱਠਾ ਤੇ ਵੇਖ ਰਾਜੂ।
ਮੈਂ ਕੱਚਾ ਕੰਮ ਨਹੀਂ ਕਰਦਾ। 18,000 ਨੂੰ ਬੱਕਰੀਆਂ ਪਾ ਤਿੰਨੇ, 18 18 ਨੂੰ।
ਠੀਕ ਓ ਯਾਰ, ਕੱਲੀ 25,000 ਦੀ ਲਈ ਆ, ਕੱਢ ਦੇ ਫਿਰ ਆ ਵੱਡੀ ਬੱਕਰੀ ਆਹ।
ਕਿਹੜੀ ਪਿੰਜੇ ਬਾ ਵਿੱਚੇ ਕੱਢਣ ਕਿਉਂ ਦੇਵਾਂਗੇ?
ਫਿਰ ਉਹੀ ਗੱਲ ਨਾ।
ਫਿਰ ਆ ਵੀ ਨਕਾਤ ਹੈ।
ਚਲੋ ਤੂੰ 100 ਕੁਛ ਆਖੇ ਲੈਣੀ ਆ।
ਮੈਨੂੰ ਕਿਉਂ ਬੁੱਟ ਬਣਾਉਣਾ ਤੂੰ? ਮੈਂ ਥੋੜੀ ਬਣੂੰਗਾ ਬੁੱਟ।
ਨਹੀਂ ਨਹੀਂ, ਕੋਈ ਨਹੀਂ, ਕੋਈ ਨੀ। ਮੈਂ ਕਦੋਂ ਆਣਾ ਯਾਰ, ਤੇਰੇ ਕੋਲ ਮਰਜ਼ੀ ਅੱਖੀ ਚੱਲ ਨਹੀਂ।
19 ਨੂੰ ਦਿੰਨਾ?
ਨਹੀਂ, ਆ ਗੱਬੜ ਚੱਲੂ ਵਿੱਚ
ਨਹੀਂ ਚੱਲਦੀ। ਪੂਰੀਆਂ 20 ਨੂੰ ਦਿੰਨਾ?
ਨਹੀਂ, ਪੱਕੇ ਰੁਪਈਏ ਲਾਇਆ ਯਾਰ।
ਫਿਰ ਚੱਲੀਏ ਬਾਈ, ਪਤਾ ਲੋੜ ਹੀ ਨਹੀਂ। ਪੱਕੇ ਲਾਏ ਨੇ, ਨਵਾਂ ਵਪਾਰੀ ਮੈਨੇ ਮਰਵਾਉਣਾ ਨਹੀਂ ਹੈਗਾ।
ਨਹੀਂ ਰਾਜੂ, ਤੈਨੂੰ ਆਪ 25,000 ਨੂੰ ਲੈ ਜਾ ਰਾਜੂ। ਉਹ ਬੱਚੇ ਵੇਖ ਯਾਰ, ਕਦਰ ਦਾ ਬਾੜਾ ਗੁਰੂ।
ਗਲਤ ਗੱਲ ਨਹੀਂ,
ਆ ਬੱਕਰੀ ਕਿੱਡੀ ਇੱਕ।
ਗਲਤ ਗੱਲ ਨਹੀਂ ਕਰਦੇ। 20 ਨੂੰ ਭਾਈ ਤੁਹਾਨੂੰ ਪੁੱਗਦੀਆਂ ਨੇ,
ਹਾਂ,
ਬੱਚੇ ਨਹੀਂ ਨਿਕਲਦੇ।
ਤੁਸੀਂ ਵੀ ਸਲਾਹ ਕਰੋ।
ਬੱਚੇ ਦੀ ਵੀ ਨਿਗਾਹ ਮਾਰ, ਤਿਆਰ ਬੱਕਰੀਆਂ।
ਅੱਜੇ ਕਿਹੜਾ ਹੈ ਗੀਲੇ ਪਲ ਗਏ, 100 ਬਿਮਾਰੀ ਵੀ ਦੀ ਲਿਖਣਗੇ ਹਜੇ।
ਉਹ ਜਾ ਯਾਰ,
ਅਣਜਾਣ ਬੰਦੇ ਨੂੰ ਕੀ ਪਤਾ ਮੇਮਣਾ ਚੰਗਾਉਣ ਦਾ ਓਏ?
ਉਹ ਤਾਂ ਠੀਕ ਹੈ ਗੱਲ
ਇਹਨਾਂ ਨੂੰ ਕੀ ਪਤਾ, ਮਾਰ ਵੀ ਸਕਦੇ ਨੇ ਇਹਨਾਂ ਨੂੰ ਇਹ।
ਰਾਜੂ। ਬੱਕਰੀਆਂ ਦਾ ਕਦਰ ਤਾਂ ਪਾਲਾ।
ਥੋੜਾ ਪਿੱਛੇ ਹੋ ਤੁਸੀਂ। ਥੋੜਾ ਇਹ ਨਿਗਾਹ ਮਾਰ ਕਿੱਡੀ ਬਾਹ ਜਿੱਡੀ ਰਾਜੂ ਬੱਕਰੀ, ਇਹਦੇ ਨਿਗਾਹ ਮਾਰ ਕਿੱਡੀ
ਹੈ ਲੈ ਹੈ ਉਹ ਨਿਗਾਹ ਮਾਰ ਲਈ ਜੇ ਵੱਡੀ ਆ, ਇੱਕ ਛੋਟੀ ਵੀ ਐ।
ਨਹੀਂ ਮਾੜੀ ਤਾਂ ਕੋਈ ਪਾਈ ਨਹੀਂ ਰਾਜੂ ਤੂੰ।
ਫੇਰ ਤਾਂ ਮੈਂ ਜਾਨਾ, ਵੀਡੀਓ ਪੱਟ ਲੈਣੇ ਸਾਡੀ, ਪੱਟ ਕੇ ਗੱਟਾ ਉਧਰ ਧਰ ਲੈਣੇ ਆ।
ਨਹੀਂ ਯਾਰ ਤੂੰ ਪੱਕਾ ਮੈਂ ਨਹੀਂ, ਇੱਕ ਮਿੰਟ ਮੇਰੀ ਸੁਣ ਲਗਾ ਵੀ ਤੁਹਾਨੂੰ ਮੋੜਦੇ ਹੀ ਰੱਬ ਵਰਗਾ ਗਾਹਕ ਹੁੰਦਾ ਕੋਈ ਵੀ ਹੈਗਾ। ਦੱਸ ਦੇ ਤੂੰ ਰੱਬ ਵਰਗਾ ਗਾਹਕ
ਮੋਹਣੀ ਦਾ ਟਾਈਮ
ਕਿ ਇੱਕੋ ਹੀ ਦੱਸ ਦੇ।
ਹੈ। 25 ਨੂੰ ਲੈ ਜਾ, 24,000 ਨੂੰ ਲੈ ਜਾ,
ਨਾ 25 ਨੂੰ ਨਹੀਂ ਵਿਕ, ਨਹੀਂ ਵਿਕਦੀਆਂ 24 ਨੂੰ ਵੀ, ਇੱਕੋ ਹੀ ਦੱਸ ਦੇ।
ਛੱਡ ਦੇ ਬਾਟ ਲਾ ਦੇ।
ਤੇਰੀ ਮਰਜ਼ੀ। ਹੁਣ ਤੂੰ ਲੱਗ ਜਾ ਇੱਕ ਇੱਕ ਲੱਗ ਜਾ ਕਿ ਤੂੰ ਫੜਾਈਏ ਫਿਰ ਰਸਤਾ ਤੈਨੂੰ।
ਹੈ
ਤੂੰ ਤਾਂ ਹੁਣ ਆਇਆ ਕਰੀ ਜਾਂਦਾ ਜਿਵੇਂ ਛੱਡਣ ਆਉਂਦਾ ਆਇਓ ਨੇ ਮੁੰਡੇ।
ਕਰਦੇ ਆ ਵੀ ਕੁਛ।
ਬੱਕਰੀਆਂ ਤਾਂ ਵੇਖ ਯਾਰ ਗੁਰੂ, ਦੁਨੀਆ ਦਵਾਈਆਂ ਬੱਕਰੀਆਂ ਐਡੀ।
ਹੈ ਵੀ ਤੋਂ ਉੱਤੇ ਨੀ ਲੈਣੀ, ਵੀ ਤੋਂ ਉੱਤੇ ਨੀ ਲੈਣੀ।
ਕੱਲੀ ਦਾ 45,000 ਮੰਗਣਗੇ ਵੀਰੇ, ਕੱਲੀ ਦਾ ਹੀ 45,000।
ਓਏ ਖੜ ਜਾ, ਇਹਨਾਂ ਨੂੰ ਗੱਡੀ 'ਚ ਪਾਇਆ ਕੋਈ ਨਹੀਂ।
ਇੱਥੇ ਛੱਡ ਦੇ, ਇੱਥੇ ਛੱਡ ਦੇ।
ਇਹ ਕਹਿੰਦੇ 20 ਤੋਂ ਉੱਤੇ ਨੀ ਲੈਣੀਆਂ, ਮੈਂ ਚ ਕਸੂਤਾ ਫਸ ਗਿਆ।
ਰਾਜੂ ਯਾਰ ਤੂੰ ਬੱਕਰੀਆਂ ਦਾ ਵੇਖ ਲੈ ਕਦਰ ਤਾਂ ਪਾਏ ਬੱਕਰੀਆਂ ਦੀ, ਤੂੰ ਆ ਪਾ ਬੱਕਰੀ ਕੋਈ ਤੂੰ ਮਾੜੀ ਪਾਈ ਨਹੀਂ। ਜੇ ਪਾਈ ਤਾਂ ਦੱਸ ਦੇ, ਤੂੰ ਮੈਨੂੰ ਦੱਸ ਦੇ।
ਕਿੰਨੇ ਚੰਗੇ ਕੱਢਦੇ ਬੱਕਰੀ ਕਿਉਂ
ਉਹ ਕਾਲੀ ਬੱਕਰੀ ਕਿੱਧਰ ਗਈ? ਉਹ ਤੂੰ ਕੱਢਤੀ ਮਾੜੀ ਥਾਂ ਤੋਂ ਲੱਗੀ ਤੈਨੂੰ। ਬੱਚੇ ਉਹਦੇ ਵੀ ਤਕੜੇ ਆ
ਹਾਂ
ਚਾਰੇ ਬੱਕਰੀ।
ਹਾਂ ਜੀ
24 ਰਾਜੂ ਇਸ ਬੱਕਰੀ ਓਏ ਉਹ ਵੀ ਪਾਲਾ, ਦੋ ਬੱਚੇ ਉਹਦੇ ਮਗਰ ਵੀ ਚਾਰ ਪਾਲਾ, ਮੇਰਾ ਤਾਂ ਕੱਟਾ ਇੱਕ ਪਾਸੇ ਹੋ ਜਾਊਗਾ।
24 ਨੂੰ ਅਣਜਾਣ ਬੰਦੇ ਨੇ ਹਾਂ ਨਹੀਂ ਨਾ, ਉਹ ਨਹੀਂ ਚੱਲਦੀ ਯਾਰ, ਗਲਤ ਕੰਮ ਮੈਂ ਨਹੀਂ ਕਰਦਾ।
ਬੱਚੇ ਉਹਦੇ ਡਾਰ
ਕਿਉਂ ਗਲਤ ਕੰਮ? ਅਗਲਾ ਅਣਜਾਣ ਬੰਦਾ ਹੈ, ਨਾ ਥਾਣਾ ਆਇਆ ਕੱਲ ਨੂੰ ਕਹੂ ਤੈਂ ਦਵਾਈ ਆ ਸਾਲਿਆ।
ਬਾਈ ਯਾਰ ਤੂੰ ਘੁੰਮ ਕੇ ਆ ਜਾਈਂ, ਕੋਈ ਚੱਕਰ ਨਹੀਂ।
ਮੈਂ ਜੁੱਤੀਆਂ ਖਾਣੀਆਂ ਨੇ ਪਬਲਿਕ ਤੋਂ, ਕਿਉਂ ਜੀ?
ਹਾਂ ਘੁੰਮ ਕੇ ਆ ਜਾਈਂ ਤੂੰ, ਬੱਕਰੀਆਂ ਨਹੀਂ ਮਿਲਦੀਆਂ ਵੀਰੇ, ਦੋ ਦੋ ਬੱਚੇ।
ਮੈਂ ਨਹੀਂ ਜੁੱਤੀਆਂ ਖਾਂਦਾ। 500-700 ਪਿੱਛੇ 1000 ਦੇ ਦੇਗਾ, 2000 ਦੇ ਦੇਗਾ, ਮੈਂ ਕਿਉਂ ਜੁੱਤੀਆਂ ਖਾਵਾਂ?
ਹਾਂ
ਪੁੰਨ ਪਾਪ ਦਾ ਭਾਗੀ ਹੋਵਾਂ।
ਬੱਕਰੀਆਂ ਨੇ ਵੇਖ ਲੈ ਯਾਰ ਅੱਜ ਤੂੰ ਆਪ।
ਦੇਖ ਲਿਆ 20,000 ਨੂੰ ਪਾਉਨੇ, 60,000 ਗਿਣ ਕੇ ਦੇ ਦਿੰਦੇ ਆ।
ਨਹੀਂ ਬਾਈ ਨਹੀਂ ਨਹੀਂ
ਹੈ ਦੇ ਦਈਏ ਗਿਣ ਕੇ।
65 ਦੀਆਂ ਲੱਗੇ ਨੇ।
65 ਕਿੰਨਾ ਹੁੰਦਾ
6 5000 ਕਹਿ ਰਿਹਾ ਹੈ, ਇੱਕ ਬਣ ਗਿਆ 22.5,
ਹਾਂ ਸਿੱਧੀਆਂ ਕਰਤੀਆਂ ਫਿਰ ਤਾਂ।
ਹੈ?
ਸਾਢੇ ਬਾਈ ਕਹਿ ਰਿਹਾ ਬਾਈ।
ਉਹ ਬਾਈ ਨੂੰ ਹੋ ਗਈਆਂ, ਫਰਕ ਕੀ ਰਹਿ ਗਿਆ? ਮੈਂ ਤਾਂ ਤੈਨੂੰ ਫਰਕ ਵੀ ਆਖਾਂ।
ਉਰਾ ਹੱਥ ਕਰ ਓਏ, ਛੱਡ ਬੋਣੀ ਪਾਇਆ ਮਾਰ ਜਾਏਗਾ, ਮੈਂ ਚੱਕ ਕੇ ਮਾਰੂ ਥੱਲੇ ਕੰਨ ਇਹਨਾਂ ਦਾ, ਕੰਨ ਛੱਡ, ਕੰਨ ਛੱਡ ਇਹਨਾਂ ਦਾ, ਇਹਨਾਂ ਦਾ ਬੁਰਾ ਹੋ ਗਿਆ ਤੇਰਾ।
ਉਹ ਬੋਣੀ ਦਾ ਟਾਈਮ ਸੀ ਤੜਕੇ ਤੜਕੇ। ਮੈਂ ਤੈਨੂੰ ਕਹਿ ਦੀ 65 ਦੀ ਰਾਜੂ, ਜੇ 65 ਦੀਆਂ ਫੜਨੀਆਂ ਤਾਂ ਫੜ ਲੈ।
ਇੱਧਰ ਆ,
ਓਏ ਗੁਰੂ ਮੈਂ ਤੈਨੂੰ ਕਹਿ ਦੀ ਪੰਚਾਇਤ ਭਰੀ ਜੇ ਆਹ ਭਾ ਬੱਕਰੀਆਂ ਦੀ ਤਾਂ ਕੋਈ ਸਾਰੀ ਮੰਡੀ
ਮੈਂ ਕਿਹਾ ਉਰਾ ਘਰ ਉਲਟਾ ਕੇ ਮਾਰ ਦੂੰ ਮੈਂ ਤੈਨੂੰ, ਇੱਥੇ ਖੜ ਲੈ ਫੜ, ਉਰਾ ਹੱਥ ਕਰ ਗੁਆਰੂਆ ਲਾਟੀ, ਉਹਦਾ ਹੱਥ ਸਿੱਧਾ ਕਰ, ਸਿੱਧਾ ਕਰ।
ਮੇਰੀ ਦਾ ਸੌ ਮੈਂ ਨਹੀਂ ਭਰਾ, ਮੈਂ ਕਹਿ ਜਿਹਦਾ ਫੜਨੀ ਉਹ ਨਹੀਂ ਰਾਜੂ, ਫਿਰ ਤਾਂ ਤੂੰ ਹੀ ਦੇਖ ਲੈ ਤੂੰ ਗੱਲ ਯਾਰ।
ਬੇਨਤੀਆਂ 21,000 ਨੂੰ ਚੱਕ, ਪੈਸੇ ਕੱਢ। ਓ ਨਵਾੜੀ ਕੁਆਟੂਆ ਤੇ ਪੈਸੇ ਕੱਢ, ਓ ਮਾਰ ਕੁਆਰੂਆ
ਉਹ ਨਹੀਂ 65 ਦੀ ਯਾਰ ਕਮਾਲ ਹੋ ਗਈ ਰਾਜੂ, ਤੂੰ ਆਪ ਦੇਖ ਲੈ ਬੱਕਰੀ।
ਹੈਲੋ
ਕੱਢ।
21 ਦੀਆਂ
ਹਾਂ ਉਹ ਨਹੀਂ ਮਰਨਗੇ ਨਾ ਤੂੰ ਮਰੇ ਗੁਆਰੂ।
ਹੈ
ਚੱਲ ਕੋਈ ਗੱਲ ਨਹੀਂ ਯਾਰ, ਬੰਦੇ ਨਵੇਂ ਆਇਆ।
ਨਵੇਂ ਬੰਦੇ ਆਏ ਨੇ, ਇੱਜ਼ਤ ਕਰ ਕੁਸੇ ਨਾ ਦੀ।
ਤੁਸੀਂ ਖੁਸ਼ ਹੋ ਬਾਈ ਜੀ ਸਾਰੇ? ਆ ਵੇਖ ਲੈ ਬੱਕਰੀਆਂ, ਜੇਕਰ ਰੁਪਈਏ ਦਾ ਨੁਕਸਾਨ
ਹਾਂ
ਉਹ ਤੇ ਹੋਈ ਨਹੀਂ ਦੱਸਿਆ ਤੈਨੂੰ ਮੈਂ ਦੋ ਤੇ
ਨਹੀਂ। ਹਾਂ
ਸਾਈ ਵਾਲਾ ਦੇ, ਕਰਮ ਵਾਲਾ ਨੋਟ ਹੈ ਉਹ ਸਰਦਾਰ ਦਾ ਇਹ ਨੋਟ। ਹਾਂ ਯਾਦ ਆ ਮੇਰੇ, ਉਹਦੀ ਸਾਈ ਹੈ, ਉਹਦੀ ਹੈ ਵਿਚਾਰੇ ਦੀ।
ਉਹ ਕਾਲੀ ਬੱਕਰੀ ਨਹੀਂ ਫੜ ਕੇ
ਚਾਹੇ ਉਹ ਗੱਲ ਕਹੇ
50 ਦੀ ਹੈ ਗੁੱਟੀ, ਜਾਂ ਤੂੰ ਹੀ ਗਿਣ ਲਾ ਦੂਏ ਨੋਟ।
ਪਾਉਣੇ ਦੋ ਹੋਰ ਪਾਉਣੇ ਆ।
ਓਏ ਐ ਜੇ ਕਿਵੇਂ ਗਿਣਿਆ ਕਰਦੇ ਨੇ ਗਿਣੀ
ਲੈ
ਗਿਣੀ ਭਾਈ ਦਵਾ ਦਾ ਬੱਚੇ ਮਿੰਟ ਮਾਰ, ਇੰਨਾ ਟਾਈਮ ਨਹੀਂ ਸਾਨੂੰ ਹੈਗਾ।
ਇਹ ਲੱਗ ਇੱਕ ਦੋ ਵਾਲੀ ਦੋਨੇ ਫੜ ਲੈ ਕਾਲੀ।
ਪਹਿਲਾਂ ਮੇਮਣਾ ਦਵਾਉਣਾ, ਫਿਰ ਤੈਨੂੰ ਵੀ ਨਾਲ ਦੀ ਨਾਲ ਦੇ ਕੇ ਦਊਂ।
ਹਾਂ।
ਮੇਰੀ ਗੱਲ ਸੁਣ ਇੱਕ ਮਿੰਟ।
ਆ ਪੱਠ ਕਿਵੇਂ ਹੈ? ਕਿਹਦੀ ਹੈ ਓਏ? ਆ ਪੱਠ ਕੱਢੀ ਹੋਈ ਕਾਲੀ।
ਕੱਢ ਕੱਢ,
ਆ ਬੱਚਾ ਇਹਦੇ ਮਗਰ।
ਬੱਚੇ ਵਿਖਾ
ਆ ਪੱਠ ਕਿਵੇਂ ਹੈ ਕਾਲੀ? ਹਟ ਜਾ।
ਆ ਬੱਚਾ।
ਰਾਜੂ, ਆ ਬੱਕਰੀ ਦੇ ਬੱਚੇ ਵੇਖ ਲੈ ਪਹਿਲਾਂ।
ਇਹਦੀ ਲੇਵਟੀ ਦਿਖਾ।
ਲੇਵਟੀ ਦਿਖਾ ਕਾਲੂ।
ਓਏ ਉਹ ਨਹੀਂ ਲੈਣੀ ਯਾਰ। ਕਿਉਂ ਪਰਦਾ ਬਸ ਕਰਾਉਣਾ ਆਪਦੀ ਹੋਰ ਨੂੰ ਵੇਚਣੀ ਐ ਮੂਰਖ।
ਆ ਦੇਖ ਲੈ ਰਾਜੂ ਇੱਧਰ।
ਗਲਤ ਡੰਗਰ ਮੈਂ ਨਹੀਂ ਦਵਾਉਂਦਾ ਕਿਸੇ ਨੂੰ। ਮੇਰੇ ਮਨ ਨੂੰ ਨਹੀਂ ਚੰਗੀ ਲੱਗੀ। ਆ ਜਾ ਦਬਾ ਦਾ, ਦੋ ਦੋ ਜਣੇ ਪੈਸੇ ਗਿਣਦੇ ਹੋ। ਕਰਮਾਂ ਵਾਲਾ ਬਾੜਾ ਤੇਰਾ।
2
3, 4, 5, 6, 7, 8, 9, 10, 11, 12, 13 ਤੇ 50, 60, 60 ਤੇ 3, ਤਿੰਨਾਂ ਦਾ 21,000 ਹੋ ਗਿਆ। ਕਿਉਂ ਜੀ? ਮੇਰੇ ਤਾਂ ਅੰਦਰ ਕੰਪਿਊਟਰ ਹੈ, ਊਂ ਤੁਸੀਂ ਪੜ੍ਹੇ ਹੋਏ ਹੋ।
50 ਹੋ ਗਿਆ ਜੀ, 50 ਹੋ ਗਿਆ।
ਮੈਂ ਤਾਂ ਦੱਸਤਾ 60 ਤੇ 3 ਹੋ ਗਿਆ।
8 3 11
ਕਰਦੇ ਗੱਲ।
ਠੀਕ ਹੈ ਜੀ।
ਠੀਕ ਹੈ ਬਈ, ਪਾ ਲਓ ਸਾਂਭ ਕੇ, ਅਸੀਂ ਚੱਲੇ।
ਚਲ ਇਹਦਾ ਨਿਬੇੜ, ਇਹਦਾ ਨਿਬੇੜ।
ਇਹਦਾ ਨੀ ਵੇਖ ਕੇ ਜਾ।
ਹਾਂ, ਇਹਦੇ ਕਹਿ ਰੁਪਈਏ।
ਪਾਲਾ ਹੁਣ ਤੂੰ ਇਸੇ ਭਾ ਪਾਲਾ 22,000।
ਤੇਰਾ ਦਿਮਾਗ ਹੱਲ ਗਿਆ ਇੱਕ ਮੈਨੂੰ ਫੁੱਦੂ ਬਣਾਉਣਾ।
ਚੱਲ ਘੱਟ ਪਾਲਾ, ਘੱਟ ਪਾਲਾ।
ਵੀਡੀਓ 'ਚ ਗਾਲਾਂ ਨਾ ਦਬਾਓ।
ਉਹ ਚੱਲ ਘੱਟ ਪਾਲਾ, ਫਿਰ ਰੌਲਾ ਕਿ ਪਾਉਣਾ ਯਾਰ।
ਯਾਰ ਇਹ ਬੰਦਾ ਅਣਜਾਣ ਤਾਂ ਨਹੀਂ ਮਰਵਾਉਣਾ ਜੀ, ਉਹ ਅਣਜਾਣ ਆ ਗਏ।
ਉਹ ਕੀ ਪਾਠ ਕਰੂ ਹੋਇਆ।
ਕਿਉਂ ਮੰਡੀ ਚ ਆਉਣਗੇ ਉਹ ਵਿਚਾਰੇ?
ਚੱਲ ਤੂੰ ਦੱਸ ਰਾਜੂ ਯਾਰ।
ਚੱਲ ਤੂੰ ਦੱਸ ਦੇ ਰਾਜੂ ਯਾਰ, ਜਿੰਨੇ ਤੈਨੂੰ ਚੰਗੀ ਲੱਗਦੀ।
14,000 ਦੇ ਦੇ।
ਨਾ ਜੀ ਨਾ, ਪੱਕੇ ਰੁਪਏ ਹੈ।
ਫਿਰ ਇੱਕੋ ਹੀ ਦੱਸ ਦੇ। ਇੱਕੋ ਹੀ।
18,000 ਦੀ ਪੱਠ ਪਾ ਲਾ ਤੇਰਾ ਮਾਂ।
ਤੇਰਾ ਹੱਲ ਗਿਆ ਦਿਮਾਗ ਨਾਲ ਹਲਾਵੇਂ। ਮੈਂ ਤਾਂ ਜਾਨਾ।
ਉਹ ਤੈਨੂੰ ਇਕੱਠੀਆਂ ਦੇਣਾ ਹੋ ਗੱਲਾਂ ਵੇ ਕਰਦਾ।
ਇਹ ਤੂੰ ਕੁਆਰੂਆ ਲੈਵਰਾ ਕਰ ਵੇਚਤੀ 16,000 ਦੀ। ਹੋ ਫੜਾ ਪੈਸੇ, ਮੇਮਣੀ ਹੈ ਥੱਲੇ। ਖੁਸ਼ ਹੈ?
ਮੇਵਣੀ ਫੜ ਕੇ ਵਿਖਾ ਦੇ।
ਪੱਠ ਹੈ ਨਵੀਂ।
ਕਿੱਧਰ ਕਰ, ਦੂਜੇ ਕਿੱਧਰ ਕਰਦੇ?
ਚਾਰ ਹੋ ਗਈਆਂ ਉਰੇ ਬਾਈ, ਸਾਡੇ ਮੇਮਣੇ ਹੋ ਗਏ ਪੰਜ।
ਪੰਜ
5।
ਚਾਰ ਬੱਕਰੀਆਂ, ਪੰਜ ਮੇਮਣੇ।
ਇਹ 13,000 ਕਿੱਥੇ ਆ?
ਆ ਫੜਾ ਸਾਈ ਵਾਲਾ, ਉਹ ਸਰਦਾਰ ਦਾ ਹੈ। ਦੇ ਨਾ।
ਕਾਲੇ ਦੇ
ਆ ਪਾਲ ਤੇਰਾ ਗੱਬਣ ਚੱਲੂਗੀ ਕਾਲੀ ਪੱਠ ਬਹੁਤ
ਜਾਂ ਕੱਢ।
ਹੈ ਕੋਈ ਨਾ, ਆਪਾਂ ਨਿਸ਼ਾਨੀਆਂ ਸਾਰਾ ਮਾਲ ਇਕੱਠਾ ਕਰਾਉਂਗਾ ਇੱਕਦਮ ਹੀ।
ਰਾਜੂ, ਚੀਜ਼ ਵੇਖਣੀ ਪਹਿਲਾਂ, ਉਹ ਤਾਂ ਪੈਸੇ ਗਿਣ ਲੈਣੇ।
ਹਾਂ ਠੀਕ ਹੈ।
ਚੀਜ਼ ਵੇਖੀ ਪਹਿਲਾਂ।
ਇਹ ਖੜ ਜਾ, ਖੜ ਜਾ।
ਗੱਬਣ ਗੱਬਣ ਗਾਰੰਟੀ।
ਗੱਬਣ ਕਿੰਨੇ ਚਿਰ ਦੀ ਹੈ? ਦੰਦ ਦਿਖਾ।
ਦੇਖੋ ਜੀ, ਐਨ ਚਾਰ ਦੰਦ ਵੇਖ, ਅੱਠ ਵੇਖ।
ਕੀ ਬਾਤ, ਚਾਰ ਦੰਦ, ਚਾਰ ਦੰਦ, ਚਾਰ ਦੰਦ। ਇਹ ਪਿੱਛਾ ਫੇਰ, ਪਿੱਛਾ ਫੇਰ ਗਵਾਰੂ ਆ, ਪਿੱਛਾ ਦੇ ਫੇਰ।
ਲੈ ਲਾ।
ਗੱਬਣ ਆ ਯਾਰ, ਗਾਰੰਟੀ ਵਾਲੀ।
ਥਣ ਨਹੀਂ, ਬਿਲਕੁਲ ਥਣ ਨਹੀਂ ਨਾ ਨਹੀਂ ਹੈਗਾ ਯਾਰ, ਮੈਂ ਤਾਂ ਲੈਂਦਾ ਨਹੀਂ।
ਗਾਰੰਟੀ ਦਾ ਉਹ ਥਣ ਚੱਲਦਾ
ਕੀ ਲੋੜ ਹੈ ਅਣਜਾਣ ਬੰਦਾ ਕੱਲ ਨੂੰ ਜਾ ਕੇ ਮੇਰੇ ਧੀ ਪੁੱਤਾਂ ਨੂੰ ਪਿੱਟੂ।
ਉਹ ਬਾਈ ਜੀ ਥਾਣੂ।
ਨਾ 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 ਨਾ, ਹੋਰ ਨੂੰ ਵੇਚ ਲਈ।
ਚੱਲ ਛੱਡ ਪਰੇ ਯਾਰ, ਲਿਆ ਦੇ ਦੇ ਦੇ।
ਗਲਤ ਕੰਮ ਨਹੀਂ ਕਰਨਾ ਯਾਰ। 3, 4, 5, 6, 7, 8, 9, 10, 11, 12, 13, 14, 15, 16।
ਨਹੀਂ ਦੱਸ।
ਇੱਕ ਬੰਦਾ ਤੁਹਾਡਾ ਜਾਓ ਲਿਖਾਈ ਕਰਾਇਓ ਚਾਰਾਂ ਦੀ।
ਚਾਰ ਬੱਕਰੀਆਂ ਪੰਜ ਮੇਮਣੇ।
ਚਾਰ ਨਾਲ।
ਉਹ ਖੁਸ਼ੀ ਦੀ ਛੋਟ ਜੋ ਮਰਜ਼ੀ ਕਰ ਦੇ ਇਹਨਾਂ ਨੂੰ।
ਕਰਦੇ ਆ ਮਹਾਰਾਜ, ਕਰ ਦੇ ਉੱਥੇ ਕਰਦੇ ਪਰ।
ਇੱਕ ਬੰਦਾ ਜਾ ਕੇ ਲਿਖਾਈ ਕਰਾ ਕੇ ਸਾਡੇ ਨਾਲ ਰਲ ਜੀ ਬਾਈ।
ਆਇਆ।
ਉਹ ਬਾਈ 400 ਤੁਹਾਡਾ ਲੱਗੂ, 400 ਇਹਦਾ ਲੱਗੂ, ਠੀਕ ਹੈ? ਬਸ ਉਹਨੂੰ 500 ਦੇ ਦੇ। ਪਰਚੀਆਂ ਰੱਖੀ ਸੰਭਾਲ ਕੇ।